ਹਾਂਜੀ ਵੀਰ, ਸੇਲ ਵਾਸਤੇ ਆਪਣੇ ਕੋਲ ਮਹਿੰਦਰਾ B275 DI ਆ, ਇੱਕ JohnDeere 5310 LT, ਤਿੰਨ ਤੂੜੀ ਵਾਲੇ ਰੀਪਰ ਆਏ ਆ ਜੀ, ਦੋ ਜਗਜੀਤ ਆ, ਇੱਕ KS ਆ। ਬਹੁਤ ਸਾਫ਼ ਕੰਡੀਸ਼ਨ ਪਈ ਆ। ਆਪਣੇ ਇਸ ਨੰਬਰ ਤੇ 4 ਤੋਂ 5 ਫੋਟੋਆਂ ਭੇਜ ਕੇ ਤੁਸੀਂ ਕਿਸੇ ਵੀ ਸਾਧਨ ਦੀ ਐਡ ਕਰਾ ਸਕਦੇ ਹੋ YouTube ਤੇ। ਗੱਲ ਕਰਦੇ ਹਾਂ ਮਹਿੰਦਰਾ B275 DI, ਸਾਰਾ ਟਰੈਕਟਰ ਓਰੀਜਨਲ ਪਿਆ ਜੀ, ਰੰਗ ਪੇਂਟ ਦਾ ਫੁੱਲ ਓਰੀਜਨਲ ਆ ਟਰੈਕਟਰ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਕਿਤੋਂ ਕੋਈ ਲੀਕੇਜ ਨਹੀਂ, ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਪਈ ਆ ਤੇ ਇੰਜਨ ਗੇਅਰ ਦਾ ਜਮਾ ਓਕੇ ਪਿਆ ਟਰੈਕਟਰ, ਕੋਈ ਕਮੀ ਪੇਸ਼ੀ ਨਹੀਂ। ਗੱਲ ਕਰੀਏ ਟਾਇਰਾਂ ਦੀ, MRF ਦੇ ਟਾਇਰ ਆ, 40 ਪੈਸੇ ਟਾਇਰ ਪਏ ਟਰੈਕਟਰ ਦੇ, 39 HP ਹੈ ਜੀ ਟਰੈਕਟਰ ਤੇ ਟਰੈਕਟਰ ਹੀ ਵਾਹ ਕੇ ਲਿਜਾ ਸਕਦੇ ਹੋ। ਟਰੈਕਟਰ 2000 ਮਾਡਲ ਆ ਜੀ। ਮਾਲਕ ਵੀਰਾਂ ਨੇ ਰੇਟ ਰੱਖਿਆ 1,60,000 ਰੁਪਈਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਬਠਿੰਡਾ, ਪੰਜਾਬ। ਅੱਗੇ ਆ ਜਾਂਦਾ ਜੀ ਤੂੜੀ ਵਾਲਾ ਰੀਪਰ ਆ ਜਗਜੀਤ ਦਾ, ਬਹੁਤ ਸਾਫ਼ ਕੰਡੀਸ਼ਨ ਪਈ ਹੈ ਜੀ, ਬਹੁਤ ਘੱਟ ਚੱਲੀ ਹੋਈ ਹੈ, ਸਾਰਾ ਕੰਮ ਓਕੇ ਆ, ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਨਿਊ ਮਸ਼ੀਨ ਆ, ਦੇਖ ਸਕਦੇ ਹੋ ਤੁਸੀਂ। ਛੁਰੀਆਂ ਬਲੇਡ ਜਮਾ ਓਕੇ ਆ ਜੀ। ਮਾਡਲ ਹੈਗੀ ਹੈ 2020 ਤੇ ਮਾਲਕ ਵੀਰਾਂ ਨੇ ਰੇਟ ਰੱਖਿਆ 2,05,000 ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਮਸ਼ੀਨ ਬਾਰੇ ਜਾਣਕਾਰੀ ਲੈ ਸਕਦੇ ਹੋ। ਏਰੀਆ ਹੈਗਾ ਜੀ ਮਾਲਕ ਵੀਰਾਂ ਦਾ ਚੀਮਾ ਮੰਡੀ। ਅੱਗੇ ਬਾਈ ਦੀਆਂ ਦੋ ਮਸ਼ੀਨਾਂ ਹੋਰ ਆ ਜੀ KS ਦੀ, ਬਹੁਤ ਸਾਫ਼ ਕੰਡੀਸ਼ਨ ਆ, ਦੇਖ ਸਕਦੇ ਹੋ ਤੁਸੀਂ। ਰੰਗ ਪੇਂਟ ਦੀ ਪੂਰੀ ਸਾਫ਼ ਪਈ ਹੈ ਮਸ਼ੀਨ, ਸਾਰੀ ਓਰੀਜਨਲ ਆ ਜੀ, ਛੁਰੀਆਂ ਬਲੇਡ ਜਮਾ ਓਕੇ ਆ ਕੰਮ। ਗੱਲ ਕਰੀਏ ਮਾਡਲ ਦੀ, 2018 ਮਾਡਲ ਆ ਮਸ਼ੀਨ ਤੇ ਰੇਟ ਰੱਖਿਆ ਜੀ 1,85,000 ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲੀ ਮਸ਼ੀਨ ਆ ਗਈ ਜਗਜੀਤ ਦੀ, ਇਹ 2018 ਮਾਡਲ ਆ ਮਸ਼ੀਨ, ਸਾਰੀ ਮਸ਼ੀਨ ਓਕੇ ਪਈ ਆ, ਕੋਈ ਕਮੀ ਪੇਸ਼ੀ ਨਹੀਂ ਮਸ਼ੀਨ 'ਚ, ਬਹੁਤ ਘੱਟ ਚੱਲੀ ਹੋਈ ਆ। 2018 ਮਾਡਲ ਹੈ ਜੀ, ਰੇਟ ਰੱਖਿਆ 1,85,000 ਰੁਪਈਆ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਮਸ਼ੀਨ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਏਰੀਆ ਹੈਗਾ ਚੀਮਾ ਮੰਡੀ। ਅੱਗੇ ਆ ਜਾਂਦਾ ਜੀ ਸੇਲ ਵਾਸਤੇ JohnDeere 5310 ਆ, ਬਹੁਤ ਸਾਫ਼ ਕੰਡੀਸ਼ਨ 'ਚ ਪਿਆ ਟਰੈਕਟਰ LT, ਸਾਰਾ ਟਰੈਕਟਰ ਓਰੀਜਨਲ ਪਿਆ ਜੀ, ਰੰਗ ਪੇਂਟ ਦਾ ਫੁੱਲ ਓਰੀਜਨਲ ਆ ਟਰੈਕਟਰ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ, ਕਿਤੋਂ ਕੋਈ ਲੀਕੇਜ ਨਹੀਂ, ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਪਈ ਹੈ। ਗੱਲ ਕਰੀਏ ਟਾਇਰਾਂ ਦੀ, 70 ਪੈਸੇ ਟਾਇਰ ਪਏ ਟਰੈਕਟਰ ਦੇ ਤੇ ਇੰਜਨ ਗੇਅਰ ਲਿਫਟ ਪੰਪ ਦਾ ਟਰੈਕਟਰ ਜਮਾ ਓਕੇ ਪਿਆ, ਕੋਈ ਕਮੀ ਪੇਸ਼ੀ ਨਹੀਂ। ਟਰੈਕਟਰ 2004 ਮਾਡਲ ਆ ਜੀ, ਪਾਵਰ ਸਟੀਅਰਿੰਗ ਆ, ਇੰਜਨ ਗੇਅਰ ਦਾ ਜਮਾ ਓਕੇ ਆ। ਮਾਲਕ ਵੀਰਾਂ ਨੇ ਰੇਟ ਰੱਖਿਆ 3,75,000 ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀ ਬਠਿੰਡਾ, ਪੰਜਾਬ। ਵੀਡੀਓ ਵਧੀਆ ਲੱਗੀ, ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।